ਸਾਡੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨੇਹਾ ਰਾਣੀ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਖੋਖਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਵਿਦਿਆਰਥਣ ਹਾਂ। ਸਾਰੇ ਟੀਮ ਮੈਂਬਰਸ ਦੇ ਨਾਮ ਬੇਅੰਤ, ਕਿ- ਕਿਰਨ, ਕੋਮਲ, ਰਮਨ ਤੇ ਸਿਮਰਨ ਹੈ। ਅਸੀਂ ਬਿਜ਼ਨਸ ਬਲਾਸਟਰ ਦਾ ਆਈਡੀਆ ਲੈ ਕੇ ਆਏ ਹਾਂ, ਜਿਸ ਦਾ ਨਾਮ Unique Design Kapde, ਅਸੀਂ ਜਿਸ ਵਿੱਚ ਅਸੀਂ ਤੁਹਾਨੂੰ ਅੱਗੇ ਵਿਸਥਾਰ ਨਾਲ ਦੱਸਾਂਗੇ। ਹੈਲੋ ਦੋਸਤੋ, ਸਰਕਾਰ ਵੱਲੋਂ ਚਲਾਏ ਜਾ ਰਹੇ ਬਿਜ਼ਨਸ ਬਲਾਸਟਰ ਵਿੱਚ ਕੁਝ ਜਾਣਕਾਰੀ ਅਸੀਂ ਇਹਨਾਂ ਤੋਂ ਹਾਸਲ ਕਰਨਾ ਚਾਹੁੰਦੇ ਹਾਂ। ਸਾਡਾ ਅੱਜ ਦਾ ਟੌਪਿਕ ਹੈ ਸਿਲਾਈ। ਤੁਸੀਂ ਤੁਸੀਂ ਕੀ ਕੰਮ ਕਰਦੇ ਹੋ?
ਸਿਲਾਈ ਦਾ।
ਤੁ- ਤੁ- ਤੁਸੀਂ ਇਸ ਵਿੱਚ ਕੀ ਕੀ ਸਮਾਨ ਯੂਜ਼ ਕਰਦੇ ਹੋ?
ਐਂਚੀ ਟੇਪ, ਕੱਪੜਾ, ਮਾਰਕਰ, ਪੈਨ, ਕਾਪੀ, ਇਹ ਚੀਜ਼ਾਂ ਮੇਨ ਹੁੰਦੀਆਂ।
ਤੁਹਾਡੀ ਇਸ ਵਿੱਚ ਕਿੰਨੀ ਕੁ ਇਨਕਮ ਹੈ?
ਮੇਰੀ ਇਨਕਮ ਮੰਥਲੀ ਦਸ ਹਜ਼ਾਰ ਹੋ ਜਾਂਦੀ ਹੈ।
ਤੁਹਾਨੂੰ ਸਿਲਾਈ ਦਾ ਕੰਮ ਕਰਦੇ ਵੀ ਕਿੰਨਾ ਟਾਈਮ ਹੋ ਗਿਆ?
ਮੈਨੂੰ ਬਾਰਾਂ ਸਾਲ ਹੋ ਗਏ ਕੰਮ ਕਰਦੇ।
ਤੁਹਾਡਾ ਇਹ ਖੁਦ ਦਾ ਆਈਡੀਆ ਸੀ ਜਾਂ ਤੁਹਾਡੀ?
ਇਹ ਮੇਰੀ ਹੌਬੀ ਸੀ, ਮੇਰਾ ਸ਼ੌਂਕ ਦੇ ਤੌਰ 'ਤੇ ਮੈਂ ਸਿੱਖਿਆ ਸੀ। ਹੁਣ ਐਜ਼ ਏ ਪ੍ਰੋਫੈਸ਼ਨ ਮੈਨੂੰ ਵਰਤਦੀ।